ਮਸਲਾ ਹੈ ਕਿ ਇੱਥੇ ਇੱਥੋਂ ਦੇ ਮੇਰੀ ਮੇਰਾ ਪੁੱਛਣਾ ਹੈਗਾ ਹੈ ਕਿ ਅਗਰ ਐਮਐਲਏ ਸਾਹਿਬਾਨ ਆਪਣੇ ਦਫ਼ਤਰ ਦੇ ਲਾਗੇ, ਜਿੱਥੇ ਉਹਨਾਂ ਦੇ ਐਰੋ ਲੱਗੇ ਨੇ ਮੇਨ ਮੁੱਖ ਦਫ਼ਤਰ ਦੇ, ਅਗਰ ਉਹਦੇ ਬਾਅਦ ਸਫਾਈ ਨਹੀਂ ਕੀਤੀ, ਆਪ ਸੋਚ ਸਕਦੇ ਬਾਕੀ ਹਲਕੇ ਦੇ ਵਿੱਚ ਇਸ ਵੇਲੇ ਕੀ। ਜੀ, ਅਸੀਂ ਇੱਥੇ ਇਕੱਠੇ ਹੋਏ ਹਾਂ ਜੀ ਪੂਰਬੀ ਹਲਕੇ ਦੇ ਵਿੱਚ। ਮੇਰਾ ਪੁੱਛਣਾ ਆਇਆ ਕਿ ਜਿਹੜੇ ਹਲਕੇ ਦੇ ਐਮਐਲਏ ਮੈਡਮ ਸਾਹਿਬਾਨ, ਇਹਨਾਂ ਦੇ ਇੱਥੇ ਬੋਰਡ ਲੱਗੇ ਨੇ ਐਸ ਚੌਂਕ ਦੇ ਵਿੱਚ ਖੱਬੇ ਸੱਜੇ ਕਿ ਇਹਨਾਂ ਦਾ ਮੁੱਖ ਚੋਣ ਦਫ਼ਤਰ ਹਲਕਾ ਪੂਰਬੀ ਦਾ ਐਸ ਐਰੋ ਦੇ ਨਾਲ ਲੱਗੇ ਹੋਏ ਨੇ ਜੇ, ਔਰ ਇੱਥੋਂ ਦਫ਼ਤਰ ਇਹਨਾਂ ਦਾ ਸੌ ਮੀਟਰ ਦੀ ਦੂਰੀ ਤੇ ਹੈ। ਜਿਹੜਾ ਐਮਐਲਏ ਆਪਣੇ ਦਫ਼ਤਰ ਦੇ ਬਾਹਰ ਸੌ ਮੀਟਰ ਦੂਰੀ ਤੇ ਕੂੜਾ ਚੁਕਾ ਨਹੀਂ ਸਕਦਾ, ਬਾਕੀ ਹਲਕੇ ਦਾ ਕੀ ਹਾਲ ਹੋਏਗਾ, ਤੁਸੀਂ ਆਪ ਸੋਚ ਸਕਦੇ ਹੋ। ਇਸ ਵੇਲੇ ਮੇਰੇ ਨਾਲ ਮੇਰੇ ਜਿੰਨੇ ਭਰਾ ਆਏ ਨੇ, ਸਾਰੇ ਪੂਰਬੀ ਹਲਕੇ ਦੇ ਨੇ, ਪਰ ਸਾਰੇ ਦੁਖੀ ਨੇ ਇਸ ਗੱਲੋਂ। ਮੈਨੂੰ ਸਭ ਨੇ ਆ ਕੇ ਮੰਗ ਕੀਤੀ ਕਿ ਭਾਜੀ, ਬੁਰਾ ਹਾਲ ਹੈ ਤੁਹਾਡੇ ਹਲਕੇ ਦਾ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਨੇ। ਸੋ ਮੈਂ ਦੇਖਿਆ, ਮੈਂ ਕਿਹਾ ਹਲਕੇ ਦਾ ਬੁਰਾ ਹਾਲ ਤਾਂ ਹੈਗਾ ਹੀ ਹੈ, ਪਰ ਜਦੋਂ ਸਾਡੇ ਐਮਐਲਏ ਦੇ ਮੇਨ ਦਫ਼ਤਰ ਦੇ ਬਾਹਰ ਆਹ ਹਾਲ ਹੈ, ਬਾਕੀ ਤੁਸੀਂ ਸੋਚ ਸਕਦੇ ਹੋ ਹਲਕੇ ਦਾ ਕੀ ਹਾਲ ਹੋਏਗਾ। ਬਾਕੀ ਅਸੀਂ ਇੱਥੇ ਇੱਕ ਸੈਲਫੀ ਪੁਆਇੰਟ ਬਣਾ ਰਹੇ ਹਾਂ, ਤੁਸੀਂ ਆਪਣੇ ਆਪਣੇ ਵੇਖ ਸਕਦੇ ਹੋ, ਇੱਥੇ ਕੂੜਾ ਵੇਖ ਕੇ ਲੋਕ ਸੈਲਫੀ ਖਿਚਾਣ। ਸੋ ਆਹ ਇਹਨਾਂ ਦੇ ਉਪਰਾਲੇ ਹੈਗੇ ਨੇ ਜੀ, ਹੋਰ ਕੁਝ ਹੈ ਹੀ ਨਹੀਂ ਇੱਥੇ ਅੰਮ੍ਰਿਤਸਰ ਦੇ ਵਿੱਚ। ਸੜਕਾਂ ਟੁੱਟੀਆਂ ਨੇ, ਬੁਰਾ ਹਾਲ ਹੈ। ਅਸੀਂ ਵਿਖਾਉਣਾ ਚਾਹੁੰਦੇ ਟੂਰਿਸਟ ਨੂੰ ਜਿਹੜੇ ਬਾਹਰੋਂ ਆਉਂਦੇ, ਸ਼੍ਰੀ ਸ਼੍ਰੀ ਦਰਬਾਰ ਸਾਹਿਬ ਆਉਂਦੇ ਨੇ, ਕਿ ਸਾਡੇ ਹਲਕੇ ਦਾ ਕੀ ਹਾਲ ਹੈ, ਸਾਡੇ ਏਰੀਆ ਦਾ ਕੀ ਹਾਲ ਹੈ, ਸ਼ਹਿਰ ਦਾ ਕੀ ਹਾਲ ਹੈ। ਲੋਕ ਸੈਲਫੀ ਕਿੱਥੇ ਖਿ- ਆਪ ਜਾ ਕੇ ਜਾ ਕੇ ਖਿਚਾਣ। ਸੋ ਆ ਜਾ ਕੇ ਜਾ ਖਿਚਾਣ, ਖਿਚਾ ਕੇ ਬਾਹਰ ਜਾ ਕੇ ਦੱਸਣ ਵੀ ਸਾਡੇ ਹਲਕੇ ਦਾ ਆਹ ਹਾਲ, ਅੰਮ੍ਰਿਤਸਰ ਦਾ ਆਹ ਹਾਲ ਹੈ। ਹੋਰ ਇਹ ਕੀ ਦੱਸੀਏ? ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਨਹੀਂ ਕਰਦੇ ਕਿ ਡਿਵੈਲਪਮੈਂਟ ਕਰੋ, ਸੜਕਾਂ ਬਣਾਓ, ਕਿਉਂਕਿ ਹੋਣੀਆਂ ਨਹੀਂ ਹੈ, ਪਰ ਘੱਟੋ ਘੱਟ ਜਿਹੜੀ ਬਣੀਆਂ ਸੜਕਾਂ ਨੇ ਉਹਦਾ ਇੱਕ ਸਫਾਈ ਦਾ ਮਾਹੌਲ ਤੇ ਦਿਓ, ਕੂੜਾ ਚੁਕਾਓ। ਸੋ ਮੇਰੀ ਮੰਗ ਹੈ ਪ੍ਰਸ਼ਾਸਨ ਨੂੰ, ਐਮਐਲਏ ਨੂੰ, ਕਾਰਪੋਰੇਸ਼ਨ ਨੂੰ ਕਿ ਕੂੜਾ ਚੁਕਾਓ।
ਸਰ, ਪਿਛਲੇ ਦਿਨੀ ਸੈਸ਼ਨ ਦੇ ਦੌਰਾਨ ਸੀਐਮ ਮਾਨ ਵੱਲੋਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੱਕ ਦੇਣ ਦੀ ਗੱਲ।
ਸਰ, ਮੇਰਾ ਇਸ ਵਾਸ ਕਹਿਣਾ ਤੇ ਆ ਹੈਗਾ, ਪਹਿਲੀ ਗੱਲ ਤੇ ਆ ਹੈ ਕਿ ਦਰਜਾ ਤੁਸੀਂ ਦੇਣ ਤੋਂ ਪਹਿਲਾਂ ਸਫਾਈ ਤੇ ਕਰਵਾ ਲਓ। ਦੂਸਰਾ, ਮੈਨੂੰ ਸਮਝ ਨਹੀਂ ਆ ਰਿਹਾ ਕਿ ਦਰਜਾ ਦਿੱਤਾ ਜੀ ਹੋਲੀ ਹੋਲੀ ਸਿਟੀ ਦਾ। ਹੋਲੀ ਸਿਟੀ ਤੇ ਸਾਡਾ ਸ਼ਹਿਰ ਬਹੁਤ ਜੀ ਆਪਣਾ ਸਾਲਾਂ ਤੋਂ ਬਣਿਆ ਹੋਇਆ ਜੀ, ਨਵਾਂ ਇਹਨਾਂ ਨੇ ਜੀ ਕਿਹੜਾ ਬਣਾ ਲਿਆ? ਤੇ ਜੇ ਬਣਾਇਆ ਹੀ ਹੈ, ਹੋਲੀ ਸਿਟੀ ਗੁਰੂ ਰਾਮਦਾਸ ਜੀ ਬਣਾ ਗਏ ਸੀਗੇ। ਚਲੋ ਜੇ ਹੁਣ ਨਾ ਕਹਿ ਰਹੇ ਸੀ ਅਸੀਂ ਹੁਣ ਬਣਾਇਆ, ਤੇ ਘੱਟੋ ਘੱਟ ਸਫਾਈ ਤੇ ਕਰਾ ਲਓ। ਚੇਤਾਵਨੀ ਦੇਣਾ, ਅਗਰ ਹਫਤੇ ਦੇ ਵਿੱਚ ਵਿੱਚ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਸਫਾਈ ਨਹੀਂ ਕਰੇਗੀ, ਪੂਰਬੀ ਹਲਕੇ ਵਿੱਚ ਸਫਾਈ ਨਹੀਂ ਹੋਏਗੀ, ਅਸੀਂ ਜਗ੍ਹਾ ਜਗ੍ਹਾ ਇਹੋ ਜਿਹੇ ਆਪਣੇ ਸੈਲਫੀ ਪੁਆਇੰਟ ਲਗਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ।
ਦਾ ਇੰਚਾਰਜ ਹਾਂ ਜੀ, ਤੇ ਇਹ ਪੰਜਾਬ ਸਰਕਾਰ ਦੀ ਬੜੀ ਤਗੜੀ ਨਿਖੇਧੀ ਹੈ ਜੀ। ਤੁਸੀਂ ਵੇਖੋਗੇ ਥਾਂ ਥਾਂ ਕੂੜੇ ਦੇ ਢੇਰ ਲੱਗੇ ਹੈ ਜੀ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹਨਾਂ ਨੇ ਕੂੜੇ ਦੇ ਪਹਾੜ ਖੜੇ ਕਰਤੇ ਸੀ, ਉਸੇ ਤਰ੍ਹਾਂ ਐਸੇ ਭਗਤਾਂ ਵਾਲਾ ਡੰਪ ਹੋ ਗਿਆ, ਅੰਮ੍ਰਿਤ ਆਨੰਦ ਗਾਰਡਨ ਹੋ ਗਿਆ, ਤੇ ਇਹ ਪੂਰਬੀ ਹਲਕੇ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਵੱਲਾ ਮੰਡੀ ਹੋ ਗਈ, ਸੌ ਫੁੱਟੀ ਚਮਰੰਗ ਰੋਡ ਹੋ ਗਿਆ, ਤੁਹਾਨੂੰ ਕੂੜੇ ਦੇ ਢੇਰ ਨਜ਼ਰ ਆਉਣਗੇ ਜੀ। ਇਹ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਨਿਖੇਧੀ ਹੈ ਜੀ। ਇੱਕ ਪਾਸੇ ਪੰਜਾਬ ਸਰਕਾਰ ਅੰਮ੍ਰਿਤਸਰ ਨੂੰ ਹੈਰੀਟੇਜ ਸਿਟੀ ਦਾ ਦਰਜਾ ਦਿੰਦੀ ਹੈ ਤੇ ਦੂਜੇ ਪਾਸੇ ਇੱਥੇ ਫੋਰਨਰ ਜਦੋਂ ਘੁੰਮਣ ਆਉਂਦੇ ਤੇ ਉਹ ਕੂੜਾ ਚੁੱਕਦੇ ਆ। ਇਸ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਸਾਡੇ ਪੰਜਾਬ ਵਾਸਤੇ, ਅੰਮ੍ਰਿਤਸਰ ਵਾਸਤੇ? ਔਰ ਇਹ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੀ ਬਦਨਾਮੀ ਵਰਲਡ ਦੇ ਉੱਤੇ ਕਰਾਉਣ ਦੇ ਉੱਤੇ। ਵਰਲਡ ਲੈਵਲ ਤੋਂ ਟੂਰਿਸਟ ਇੱਥੇ ਅੰਮ੍ਰਿਤਸਰ ਹ- ਦੁਰਗਿਆਣਾ ਮੰਦਿਰ, ਸਾਡੇ ਇੱਥੇ ਹੈਰੀਟੇਜ ਜਿੰਨੀਆਂ ਵੀ ਪਲੇਸਾਂ ਹੈਗੀਆਂ, ਉੱਥੇ ਘੁੰਮਣ ਆਉਂਦੇ ਨੇ ਤੇ ਜਦੋਂ ਉਹ ਲੋਕ ਇੱਥੇ ਕੂੜਾ ਕਚਰਾ ਇਸ ਤਰ੍ਹਾਂ ਵੇਖਦੇ ਨੇ ਤੇ ਉਹਨਾਂ ਦੇ ਕੀ ਅਸਰ ਜਾਏਗਾ? ਅੱਜ ਨੂੰ ਕੋਈ ਇਨਵੈਸਟਰ ਇੱਥੇ ਆ ਕੇ ਆਪਣਾ ਪੈਸੇ ਲਗਾ ਕੇ ਇੰਡਸਟਰੀ ਖੋਲ੍ਹਣਾ ਨਹੀਂ ਚਾਹੁੰਦਾ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਹੈਰੀਟੇਜ ਸਿਟੀ ਹੋਣ ਦੇ ਬਾਵਜੂਦ ਵੀ ਇੱਥੇ ਗੰਦਗੀ, ਕੂੜੇ ਦੇ ਢੇਰ ਨੇ ਔਰ ਸਾਹਮਣੇ ਤੁਸੀਂ ਵੇਖੋਗੇ ਕਿ ਇਹ ਇੰਨਾ ਤਗੜਾ ਕੂੜੇ ਦਾ ਢੇਰ ਲੱਗਾ ਹੈ ਤੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਨੇ ਪੂਰਬੀ ਹਲਕੇ ਦੇ ਜੀਵਨਜੋਤ ਕੌਰ, ਉਹਨਾਂ ਦਾ ਦਫ਼ਤਰ ਹੈ। ਕੋਈ ਵੀ ਵਿਧਾਇਕ, ਇੱਕ ਕੌਂਸਲਰ ਵੀ ਹੁੰਦਾ ਹੈ, ਉਹ ਆਪਣੇ ਏਰੀਆ ਨੂੰ ਸਾਫ਼ ਸੁਥਰਾ ਰੱਖਦਾ ਹੈ। ਸਾਨੂੰ ਘਰਾਂ ਚੋਂ ਸੰਸਕਾਰ ਮਿਲਦੇ ਨੇ ਕਿ ਸਵੇਰੇ ਉੱਠੋ ਤੇ ਆਪਣਾ ਬੂਹਾ ਸਭ ਤੋਂ ਪਹਿਲਾਂ ਸਾਫ਼ ਕਰੋ। ਜਿਹੜਾ ਐਮਐਲਏ ਨੂੰ ਸੰਸਕਾਰ ਹੀ ਨਹੀਂ ਕੋਈ ਹੈਗੇ ਕਿ ਆਪਣਾ ਬੂਹਾ ਸਾਫ਼ ਕਰਨਾ ਹੈ, ਉਹਨੇ ਸ਼ਹਿਰ ਨੂੰ ਕਿੱਥੋਂ ਸਾਫ਼ ਕਰਨਾ ਹੈ? ਉਹਨੇ ਆਪਣੇ ਪੂਰੇ ਪੂਰਬੀਆਂ ਨੂੰ ਇੱਕ ਚੇਤਾਵਨੀ ਦਿੰਦੇ ਆ ਕਿ ਜੇ ਇਹਨਾਂ ਨੇ ਹੈ ਇੱਕ ਹਫ਼ਤੇ ਦੇ ਵਿੱਚ ਇਹ ਕੂੜੇ ਦੇ ਡੰਪ ਸਾਰੇ ਇਹ ਸਾਡੇ ਪੂਰਬੀ ਹਲਕੇ ਦੀ ਸੁਧਾਰ ਨਾ ਕੀਤਾ ਤੇ ਇਹਨਾਂ ਦੇ ਘਰਾਂ ਦੇ ਬਾਹਰ ਅਸੀਂ ਕੂੜੇ ਦੇ ਢੇਰ ਲਾਵਾਂਗੇ, ਆਪਣੇ ਘਰਾਂ ਨੂੰ ਲਿਫਾਫੇ ਭਰਾਂਗੇ ਤੇ ਇਹਨਾਂ ਦੇ ਘਰ ਦੇ ਬਾਹਰ ਛੱਡ ਕੇ ਆਵਾਂਗੇ। ਦੂਜੇ ਪਾਸੇ ਜਿਹੜੇ ਮੁਲਾਜ਼ਮ ਵਿਚਾਰੇ ਬੰਦੇ ਨੇ, ਉਹਨਾਂ ਕੋਲ ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਸਾਰੇ ਆਊਟਸੋਰਸ ਤੇ ਮੁਲਾਜ਼ਮ ਰੱਖੇ ਹੋਏ ਨੇ, ਜਿਨ੍ਹਾਂ ਨੂੰ ਪਿਛਲੇ ਛੇ ਛੇ ਮਹੀਨੇ ਤੋਂ ਤਨਖਾਹਾਂ ਨਹੀਂ ਮਿਲਦੀਆਂ। ਤੇ ਮੇਰੀ ਆਪ ਜੀ ਦੇ ਅੱਗੇ ਬੇਨਤੀ ਹੈ, ਉਹਨਾਂ ਨੂੰ ਤਨਖਾਹਾਂ ਦਵੋਗੇ ਤੇ ਉਹ ਕੂੜਾ ਚੁੱਕਣਗੇ।
ਠੀਕ ਹੈ।
ਤਨਖਾਹ ਹੀ ਨਾ ਮਿਲੀ ਤੇ ਉਹਨਾਂ ਨੇ ਕੂੜਾ ਕਿੱਥੋਂ ਚੁੱਕਣਾ?
ਠੀਕ।